ਰਿਸ਼ਵਤਖੋਰੀ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ Punjab ਦੇ ਸਸਪੈਂਡਡ DIG Harcharan Singh Bhullar ਦੁਆਲੇ ਸ਼ਿਕੰਜਾ ਲਗਾਤਾਰ ਕੱਸਿਆ ਜਾ ਰਿਹਾ ਹੈ। ਹੁਣ ਉਹਨਾਂ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਦਰਜ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਇਹ ਗੱਲ ਸੀਬੀਆਈ ਵੱਲੋਂ ਵੀਰਵਾਰ ਨੂੰ ਉਹਨਾਂ ਦੇ ਸੈਕਟਰ 40 ਦੇ ਬੰਗਲੇ ਤੇ ਰੇਡ ਤੋਂ ਬਾਅਦ ਕੀਤੀ ਗਈ ਹੈ ਅਤੇ ਚੈਕਿੰਗ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਹੁਣ ਆਮਦਨ ਤੋਂ ਵੱਧ ਮਾਮਲਾ ਉਹਨਾਂ ਦੇ ਉੱਤੇ ਦਰਜ ਹੋ ਸਕਦਾ ਹੈ। ਸੀਬੀਆਈ ਨੇ ਉਹਨਾਂ ਦੇ ਘਰ ਦੀ ਹਰ ਚੀਜ਼ ਦੀ ਵੀਡੀਓਗ੍ਰਾਫੀ ਕੀਤੀ ਹੈ। ਹਰੇਕ ਚੀਜ਼ ਦੀ ਸੂਚੀ ਵੀ ਤਿਆਰ ਕੀਤੀ ਜਾਵੇਗੀ ਤੇ ਇਸ ਦੀ ਕੀਮਤ ਵੀ ਤੈਅ ਕੀਤੀ ਜਾਵੇਗੀ। ਇਸ ਦੇ ਵਿੱਚ ਏਸੀ ਤੋਂ ਲੈ ਕੇ ਫੁੱਲਾਂ ਦੇ ਗਮਲੇ, ਲਾਈਟ ਬਲਬ ਅਤੇ ਸਭ ਕੁਝ ਸ਼ਾਮਲ ਹੈ। ਰੇਡ ਲਗਭਗ 8.5 ਘੰਟੇ ਚੱਲੀ। ਤੁਹਾਨੂੰ ਦੱਸ ਦਈਏ ਕਿ ਭੁੱਲਰ ਦੇ ਦੋ ਮੰਜ਼ਲਾ ਬੰਗਲੇ ਦੇ ਵਿੱਚ 7 ਬੈੱਡਰੂਮ ਨੇ। ਸਾਬਕਾ DIG Harcharan Singh Bhullar ਦੀ ਮਾਸਿਕ ਮੂਲ ਤਨਖਾਹ 2.16 ਲੱਖ ਹੈ, ਪਰ ਉਹਨਾਂ ਦੀ ਜਾਇਦਾਦ 15 ਕਰੋੜ ਤੋਂ ਵੱਧ ਹੈ। ਉਹਨਾਂ ਦੇ ਕੋਲ ਜਲੰਧਰ, ਮੋਹਾਲੀ, ਲੁਧਿਆਣਾ, ਕਪੂਰਥਲਾ ਸਮੇਤ Punjab ਦੇ ਕਈ ਵੱਡੇ ਸ਼ਹਿਰਾਂ ਦੇ ਵਿੱਚ ਜਾਇਦਾਦਾਂ ਨੇ। ਇਹ ਸਾਰੇ ਸ਼ਹਿਰ ਏ ਗ੍ਰੇਡ ਨੇ। ਇਹ ਪਤਾ ਲਗਾਉਣ ਲਈ ਜਾਂਚ ਚੱਲ ਰਹੀ ਹੈ ਕਿ ਇਹ ਪੈਸਾ ਕਿੱਥੋਂ ਆਇਆ। ਹਾਲਾਂਕਿ ਉਸ ਦੀ ਸੇਵਾ ਮੁਕਤੀ ਦੇ ਵਿੱਚ ਅਜੇ 2 ਸਾਲ ਬਾਕੀ ਨੇ। ਭੁੱਲਰ ਨੂੰ Punjab ਪਬਲਿਕ ਸਰਵਿਸ ਕਮਿਸ਼ਨ ਰਾਹੀਂ ਸਿੱਧੇ ਤੌਰ ਤੇ ਡੀਐਸਪੀ ਵੱਲੋਂ ਨਿਯੁਕਤ ਕੀਤਾ ਗਿਆ ਸੀ। ਇਸ ਤੋਂ ਬਾਅਦ ਉਸ ਦੀ ਜ਼ਿਆਦਾਤਰ ਪੋਸਟਿੰਗ ਮੋਹਾਲੀ ਦੇ ਵਿੱਚ ਸੀ। ਉਸ ਨੂੰ 2007 ਦੇ ਵਿੱਚ ਆਈਪੀਐਸ ਵਜੋਂ ਤਰੱਕੀ ਵੀ ਦਿੱਤੀ ਗਈ। ਉਸ ਨੇ akali dal ਦੀ ਸਰਕਾਰ ਦੌਰਾਨ ਡੀਐਸਪੀ ਦਾ ਅਹੁਦਾ ਸੰਭਾਲਿਆ ਸੀ, ਜਦਕਿ ਉਸ ਨੇ ਕਾਂਗਰਸ ਸਰਕਾਰ ਦੌਰਾਨ ਐਸਪੀ ਅਤੇ ਐਸਐਸਪੀ ਦੇ ਅਹੁਦਿਆਂ ਤੇ ਕੰਮ ਵੀ ਕੀਤਾ। ਉਸ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੌਰਾਨ ਆਈਜੀ ਵਜੋਂ ਸੇਵਾ ਨਿਭਾਈ। ਸੀਬੀਆਈ 6 ਸਾਲਾਂ ਦੇ ਵਿੱਚ ਹਾਸਲ ਕੀਤੀਆਂ ਗਈਆਂ ਜਾਇਦਾਦਾਂ ਦੀ ਜਾਂਚ ਕਰ ਰਹੀ ਹੈ। ਲਾਕਰ ਖੋਲ੍ਹੇ ਜਾ ਰਹੇ ਨੇ। ਹਾਲਾਂਕਿ ਸੀਬੀਆਈ ਨੇ ਉਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਦਾ ਰਿਮਾਂਡ ਨਹੀਂ ਮੰਗਿਆ, ਪਰ ਹੁਣ ਇਹ ਮੰਨਿਆ ਜਾ ਰਿਹਾ ਕਿ ਸੀਬੀਆਈ ਉਸ ਦੀ ਰਿਮਾਂਡ ਮੰਗੇਗੀ, ਕਿਉਂਕਿ ਬੀਐਨਐਸ ਦਾ ਪ੍ਰਬੰਧ ਹੈ ਕਿ ਇੱਕ ਦੋਸ਼ੀ ਨੂੰ 40 ਦਿਨਾਂ ਦੇ ਅੰਦਰ ਕਿਸੇ ਵੀ ਸਮੇਂ ਰਿਮਾਂਡ ਤੇ ਭੇਜਿਆ ਜਾ ਸਕਦਾ ਹੈ। ਸੋ ਇਸ ਮਾਮਲੇ ਦੇ ਵਿੱਚ ਹੁਣ ਸੀਬੀਆਈ ਸ਼ਿਕੰਜਾ ਕੱਸਦੀ ਹੋਈ ਨਜ਼ਰ ਆ ਰਹੀ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਹੁਣ ਭੁੱਲਰ ਦੇ ਉੱਤੇ ਕਾਰਵਾਈ ਕੀਤੀ ਜਾ ਸਕਦੀ ਹੈ।